ਗਜਨੀ ਵਾਲਾ ਸਕੂਲ ਦੇ ਵਿਦਿਆਰਥੀ ਜਿਹੜੇ ਸਾਡੇ ਕੋਲੇ ਪਹੁੰਚੇ ਨੇ, ਟੀਚਰਸ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ thank you. ਕਿਹੜੀ ਕਿਹੜੀ ਕਲਾਸ ਦੇ ਬੱਚੇ ਨੇ? ਨਾਈਨਥ ਐਂਡ ਟੈਂਥ ਦੇ ਬੱਚੇ ਨੇ। Thank you ਬੱਚਿਓ। ਤੁਸੀਂ ਹੁਣ ਅੰਦਰ ਵਿਜ਼ਿਟ ਕੀਤਾ ਨਾ ਔਰ ਸਾਰਾ ਕੁਝ ਸੁਣਿਆ ਵੀ ਆ, ਦੇਖਿਆ ਵੀ ਆ, ਮਹਿਸੂਸ ਕੀਤਾ? ਮਹਿਸੂਸ ਇਸ ਤਰ੍ਹਾਂ ਹੁੰਦਾ ਵੀ ਆਪਣੀ ਅੱਖ ਦੇ ਵਿੱਚ ਇੱਕ ਮੱਛਰ ਪੈ ਜਾਵੇ, ਹਨਾ, ਆਪਾਂ ਕਿੰਨੀ ਪੇਨ ਹੁੰਦੀ ਆ। ਅੰਦਰ ਸਾਡੇ ਕੋਲੇ ਮਾਤਾ ਜੀ ਆ, ਉਹਨਾਂ ਦੀ ਅੱਖ 'ਚ ਕੀੜੇ ਪੈ ਗਏ ਸੀ, ਪੂਰੀ ਅੱਖ ਕੀੜੇ ਖਾ ਗਏ ਸੀ। ਆਪਾਂ ਉਸ ਚੀਜ਼ ਨੂੰ ਫੀਲ ਵੀ ਨਹੀਂ ਕਰ ਸਕਦੇ, ਹਨਾ, ਕਿੰਨੀ ਤਕਲੀਫ ਹੋਈ ਹੋਊ ਉਹਨਾਂ ਦੇ। ਇੱਕ ਬਾਪੂ ਜੀ, ਉਹਨਾਂ ਦੇ ਸਿਰ 'ਚ ਕੀੜੇ ਪਏ ਹੋਏ ਸੀ, ਲੱਤ 'ਚ ਪਏ ਸੀ, ਕਿਸੇ ਦੇ ਹੱਥ 'ਚ ਪਏ ਸੀ। ਇੱਕ ਬੰਦਾ ਆਪਣੇ ਘਰੋਂ ਗੁੱਸੇ ਹੋ ਕੇ ਆਪਣੇ ਪਾਪਾ ਨਾਲ ਚਲਾ ਗਿਆ ਘਰੋਂ, ਚੌਦਾਂ ਸਾਲ ਦੀ, ਤੇਰਾਂ ਸਾਲ ਦੀ ਉਮਰ ਸੀ। ਕਿਸੇ ਨੇ ਆਪਣੇ ਘਰੇ ਰੱਖ ਲਿਆ ਉਹਨੂੰ ਵੀ ਵੀ ਤੂੰ ਰੋਟੀ ਖਾ ਲੈ, ਕੋਈ ਨਾ, ਮੇਰੇ ਕੋਲ ਰਹਿ ਪਾ। ਉਸ ਤੋਂ ਬਾਅਦ ਉਹਨੂੰ ਘਰੇ ਹੀ ਨਹੀਂ ਜਾਣ ਦਿੱਤਾ ਔਰ ਉਹ ਬੰਦਾ ਸੱਠ ਸਾਲ ਦਾ ਹੋ ਗਿਆ। ਮਤਲਬ ਪੰਤਾਲੀ ਸਾਲ ਉਹ ਬੰਦੇ ਤੋਂ ਕੰਮ ਕਰਾਈ ਗਏ, ਘਰੇ ਗੋਹਾ ਚਕਾਈ ਗਏ, ਕੁੱਟ-ਕੁੱਟ ਕੇ ਕੰਮ ਕਰਾਈ ਗਏ। ਤੁਸੀਂ ਸੋਚੋ, ਆਪਾਂ ਮਹਿਸੂਸ ਕਰ ਸਕਦੇ ਹਾਂ? ਪੰਤਾਲੀ ਮਿੰਟ ਆਪਾਂ ਨੂੰ ਕੋਈ ਬੰਦਾ ਰੱਖ ਲਵੇ ਆਪਣੀ ਇਜਾਜ਼ਤ ਤੋਂ ਬਿਨਾਂ, ਆਪਾਂ ਕਿੱਦਾਂ ਇਰੀਟੇਟ ਹੁੰਨੇ ਆ। ਤੇ ਉਹਨੇ ਪੰਤਾਲੀ ਸਾਲ ਕੱਟੇ। ਇੱਕ ਬੰਦਾ ਮੈਂਟਲੀ ਅਪਸੈਟ ਹੋ ਗਿਆ ਥੋੜਾ ਜਿਹਾ, ਉਹਦੀ ਮਦਰ ਦੀ ਡੈਥ ਹੋ ਗਈ। ਉਹਨੂੰ ਲੋਕ ਕਹਿਣ ਲੱਗ ਗਏ ਵੀ ਤੇਰੀ ਹੁਣ ਮੈਰਿਜ ਨਹੀਂ ਹੋਣੀਗੀ, ਤੇਰੇ ਭਰਾ ਵਿਆਹੇ ਗਏ, ਤੈਨੂੰ ਕਿਸੇ ਨੇ ਨਹੀਂ ਵਿਆਹੁਣਾ। ਉਹ ਟੈਨਸ਼ਨ ਲੈਣ ਲੱਗ ਗਿਆ, ਡਿਪਰੈਸ਼ਨ ਲੈਣ ਲੱਗ ਗਿਆ ਵੀ ਮੇਰਾ ਘਰ ਕਿੱਦਾਂ ਬਸੂਗਾ। ਉਹ ਗੁੱਸਾ ਕਰਨ ਲੱਗ ਗਿਆ, ਭਰਾਵਾਂ ਨਾਲ ਲੜਨ ਲੱਗ ਗਿਆ, ਦੂਜਿਆਂ ਨਾਲ। ਉਹਨਾਂ ਨੇ ਫੜ ਕੇ ਸੰਗਲ ਨਾਲ ਬੰਨ੍ਹਤਾ ਉਹਨੂੰ। ਸਤਾਈ ਸਾਲ ਉਹ ਸੰਗਲ ਨਾਲ ਬੰਨੀ ਰੱਖਿਆ, ਸਤਾਈ ਈਅਰ। ਉਹ ਜਿਹੜੇ ਉਹਦੇ ਛ- ਭਰਾਵਾਂ ਨੇ ਬੰਨਿਆ ਸੀ ਉਹਨੂੰ, ਉਹ ਭਰਾਵਾਂ ਦੇ ਬੱਚੇ ਹੋਏ, ਲੋਹੜੀਆਂ ਮਨਾਈਆਂ, ਉਹ ਬੰਨਿਆ ਹੋਇਆ ਸੀ। ਉਹ ਭਰਾਵਾਂ ਦੇ ਬੱਚੇ ਜਵਾਨ ਹੋ ਗਏ, ਵੱਡੇ ਹੋ ਗਏ, ਉਹਨਾਂ ਦੇ ਵੀ ਵਿਆਹ ਹੋ ਗਏ, ਤਾਂ ਉਹ ਬੰਨਿਆ ਹੋਇਆ ਸੀ। ਤੁਸੀਂ ਸੋਚੋ, ਆਪਾਂ ਇਹ ਚੀਜ਼ ਮਹਿਸੂਸ ਕਰ ਸਕਦੇ ਹਾਂ? ਪਰ ਇਹਨੂੰ ਮਹਿਸੂਸ ਕਰਨ ਲਈ ਆਪਣੇ ਅੰਦਰ ਇੱਕ ਉਸ ਤਰ੍ਹਾਂ ਦੀ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ। ਉਹ ਵਾਲੀ ਭਾਵਨਾ ਸਾਡੇ ਵਿੱਚ ਜ਼ਰੂਰੀ ਨਹੀਂ ਵੀ ਉਦੋਂ ਆਊਗੀ ਜਦੋਂ ਅਸੀਂ ਕਿਤੇ ਇਦਾਂ ਦੇ ਹਾਲਾਤ 'ਚ ਜਾਵਾਂਗੇ। ਉਹ ਤੁਹਾਡੇ ਆਸ-ਪਾਸ ਹੀ ਰਹਿੰਦੇ ਨੇ ਲੋਕ ਇਦਾਂ ਦੇ, ਤੁਹਾਡੇ ਪਿੰਡ 'ਚ, ਤੁਹਾਡੇ ਮੁਹੱਲੇ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਕਿਸੇ ਜਾਣਕਾਰ ਦੀ। ਤੁਸੀਂ ਕਦੇ ਸੁਣੋ ਕਿਸੇ ਤੋਂ ਵੀ ਉਹਨਾਂ ਨੇ ਘਰੇ ਆਪਣੀ ਬੇਟੀ ਨੂੰ ਬੰਨਿਆ ਹੋਇਆ, ਉਹ ਮੈਂਟਲੀ ਹੋ ਗਈ ਸੀ, ਜਾਂ ਬੇਟੇ ਨੂੰ ਬੰਨਿਆ ਹੋਇਆ, ਉਹ ਮੈਂਟਲੀ ਹੋ ਗਿਆ ਸੀ। ਉਸੇ ਟਾਈਮ ਇਨੀਸ਼ੀਏਟਿਵ ਲੈਣਾ, ਉਸੇ ਟਾਈਮ ਆਪਾਂ ਐਕਟਿਵ ਹੋਣਾ ਆਪਣਾ ਫਰਜ਼ ਆ, ਆਪਾਂ ਉਹਦੀ ਹੈਲਪ ਕਰੀਏ।
ਮੰਮੀ ਪਾਪਾ ਨਾਲ ਗੱਲ ਕਰੋ, ਸੁਸਾਇਟੀ 'ਚ ਗੱਲ ਕਰੋ, ਉਹਦੇ ਪਰਿਵਾਰ ਨਾਲ ਗੱਲ ਕਰੋ ਵੀ ਅੱਜ ਕੱਲ੍ਹ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ। ਅੱਜ ਤੋਂ ਵੀਹ ਸਾਲ ਪਹਿਲਾਂ ਮੈਡੀਸਨ ਨਹੀਂ ਸੀ ਇੰਨੀ ਜ਼ਿਆਦਾ, ਦਿਮਾਗ ਦੇ ਚੰਗੇ ਡਾਕਟਰ ਵੀ ਨਹੀਂ ਸੀਗੇ। ਅੱਜ ਬਹੁਤ ਸਾਈਕੈਟ੍ਰਿਕ ਡਾਕਟਰ ਨੇ। ਅੱਗੇ ਲੋਕ ਕਹਿੰਦੇ ਸੀ ਇਹ ਭੂਤ ਪ੍ਰੇਤ ਆ, ਇਹਨੂੰ ਕਿਸੇ ਨੇ ਕੁਛ ਕਰਾਤਾ। ਅੱਜ ਇਹਨਾਂ ਸਾਰੀਆਂ ਚੀਜ਼ਾਂ ਦੇ ਇਲਾਜ ਹੈਗੇ ਨੇ। ਆਪਣੇ ਇੱਥੇ ਸੁਪਨਿਆਂ ਦੇ ਘਰ ਹਰ ਪੰਦਰਾਂ ਦਿਨਾਂ ਬਾਅਦ ਕੈਂਪ ਲੱਗਦਾ, ਜਿਹਦੇ ਵਿੱਚ ਦਿਮਾਗ ਦੀਆਂ ਬਿਮਾਰੀਆਂ ਵਾਲੇ ਪੇਸ਼ੈਂਟ ਨੇ ਜਿਹੜੇ, ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ। ਉਹਨਾਂ ਨੂੰ ਇੱਥੇ ਰੱਖਿਆ ਵੀ ਜਾਂਦਾ, ਜੇ ਉਹਨਾਂ ਨੂੰ ਟਰੀਟਮੈਂਟ ਦੀ ਲੋੜ ਆ, ਮਹੀਨਾ ਦੋ ਮਹੀਨੇ ਇੱਥੇ ਰੱਖ ਕੇ ਵੀ ਦਿੱਤਾ ਜਾਂਦਾ ਟਰੀਟਮੈਂਟ। ਉਹਨਾਂ ਨੂੰ ਤੁਸੀਂ ਗਾਈਡ ਕਰੋ। ਜੇ ਕਿਸੇ ਨੂੰ ਮਿਰਗੀ ਦੇ ਦੌਰੇ ਪੈਂਦੇ ਆ, ਉਹਨਾਂ ਨੂੰ ਇੱਥੇ ਭੇਜੋ, ਸੁਪਨਿਆਂ ਦੇ ਘਰ ਜਾਓ, ਫ੍ਰੀ ਇਲਾਜ ਕਰਾਓ, ਕੋਈ ਖਰਚਾ ਨਹੀਂ ਆਊਗਾ ਤੁਹਾਡਾ। ਔਰ ਆਪਣੇ ਆਸ-ਪਾਸ ਕੋਈ ਬੰਦਾ ਇਦਾਂ ਦਾ ਹੈਗਾ ਜਿਹੜਾ ਬਿਮਾਰ ਆ, ਉਹਨੂੰ ਮਿਲੋ ਜਾ ਕੇ, ਉਹਦੀ ਹੈਲਪ ਕਰੋ, ਉਹਨੂੰ ਥੋੜਾ ਟਾਈਮ ਸਪੋਰਟ ਕਰ ਦਿਓ। ਹੁਣ ਤੁਸੀਂ ਵੱਡੇ ਹੋਣਾ, ਤੁਸੀਂ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਆਫੀਸਰ ਬਣਨਾ, ਧਿਆਨ ਰੱਖਣਾ ਇਹਨਾਂ ਚੀਜ਼ਾਂ ਤੇ। ਸਭ ਤੋਂ ਪਹਿਲਾਂ ਆਪਾਂ ਇੱਕ ਚੰਗੇ ਇਨਸਾਨ ਬਣਨਾ। ਇੱਕ ਡਾਕਟਰ ਜਦੋਂ ਉਹਦੇ ਸਾਹਮਣੇ ਪੇਸ਼ੈਂਟ ਜਾਂਦਾ, ਉਹਦੇ ਕੀੜੇ ਪਏ ਹੋਏ ਆ, ਤਾਂ ਉਹ ਡਾਕਟਰ ਉਸ ਪੇਸ਼ੈਂਟ ਨੂੰ ਉੱਥੋਂ ਆਪਣੇ ਰੂਮ ਚੋਂ ਬਾਹਰ ਕੱਢ ਦਿੰਦਾ, ਕਹਿੰਦਾ ਮੈਂ ਤੇਰਾ ਇਲਾਜ ਨਹੀਂ ਕਰ ਸਕਦਾ, ਤੇਰੇ ਕੋਲੋਂ ਬਹੁਤ ਗੰਦੀ ਸਮੈਲ ਆਉਂਦੀ ਆ। ਕੀ ਤੁਸੀਂ ਇਸ ਤਰ੍ਹਾਂ ਦੇ ਡਾਕਟਰ ਬਣੋਗੇ? ਬਣਨਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਡਾਕਟਰ? ਤਾਂ ਫਿਰ ਚੰਗੇ ਇਨਸਾਨ ਬਣਨਾ ਸਭ ਤੋਂ ਪਹਿਲਾਂ। ਡਾਕਟਰ ਤਾਂ ਤਾਂ ਹੀ ਬਣਨ ਦਾ ਫਾਇਦਾ ਪੁੱਤ। ਆ ਸਾਡੇ ਕੋਲੇ ਤਸਵੀਰਾਂ ਵਾ, ਆ ਕੌਲੀਆਂ ਕੀੜਿਆਂ ਦੀਆਂ ਭਰੀਆਂ ਹੋਈਆਂ। ਇਹ ਲੋਕਾਂ ਦੇ ਸਿਰਾਂ ਦੇ ਵਿੱਚੋਂ, ਪੈਰਾਂ ਚੋਂ, ਹੱਥ ਚੋਂ, ਆ ਦੇਖੋ ਕੀੜੇ। ਮਤਲਬ ਇਹ ਲੋਕ ਸਭ ਡਾਕਟਰਾਂ ਦੇ ਕੋਲੇ ਗਏ ਸੀ ਪਹਿਲਾਂ, ਪਰ ਡਾਕਟਰਾਂ ਨੇ ਉਹਨਾਂ ਦਾ ਟਰੀਟਮੈਂਟ ਨਹੀਂ ਕੀਤਾ। ਉਹਨਾਂ ਨੂੰ ਇਹ ਗੱਲ ਕਹਿ ਕੇ ਛੁੱਟੀ ਕਰ ਭੇਜ ਦਿੱਤਾ ਗਿਆ ਵੀ ਅਸੀਂ ਤੁਹਾਡੀ ਹੈਲਪ ਨਹੀਂ ਕਰ ਸਕਦੇ। ਇਸ ਕਰਕੇ ਇਸ ਤਰ੍ਹਾਂ ਦੇ ਡਾਕਟਰ ਬਣਨ ਦੀ ਵੀ ਲੋੜ ਨਹੀਂ। ਇਸ ਤਰ੍ਹਾਂ ਦੇ ਆਪਾਂ ਪੁਲਿਸ ਅਫਸਰ ਵੀ ਬਣ ਜਾਈਏ ਜਿਹੜੇ ਲੋਕਾਂ ਨੂੰ ਲੁੱਟਣ, ਤੰਗ ਕਰਨ, ਲੋਕਾਂ ਦੀ ਆਜ਼ਾਦੀ ਨੂੰ ਭੰਗ ਕਰਨ, ਉਹ ਵੀ ਬਣਨ ਦੀ ਲੋੜ ਨਹੀਂ। ਆਪਾਂ ਇੱਕ ਚੰਗੇ ਇਨਸਾਨ ਬਣ ਜਾਈਏ, ਇਹ ਬਹੁਤ ਜ਼ਰੂਰੀ ਹੈ। ਤਾਂ ਇਸ ਕਰਕੇ ਅੱਜ ਤੁਸੀਂ ਇੱਥੇ ਆਏ ਹੋ, ਤੁਹਾਡੇ ਟੀਚਰਸ ਤੁਹਾਨੂੰ ਇੱਥੇ ਕਿਉਂ ਲੈ ਕੇ ਆਏ ਆ ਪਤਾ? ਸਿੱਖਣ ਲਈ। ਸਿੱਖਣ ਲਈ ਤਾਂ ਪੁੱਤ ਤੁਸੀਂ ਸਾਇੰਸ ਸਿਟੀ ਵੀ ਜਾਂਦੇ ਹੋ, ਉੱਥੇ ਵੀ ਸਿੱਖ ਕੇ ਆਉਂਦੇ ਹੋ ਵੀ ਸਾਇੰਸ ਕਿੱਦਾਂ ਕੰਮ ਕਰਦੀ ਆ ਨਾ। ਸਿੱਖਣ ਲਈ ਤੁਸੀਂ ਮਿਊਜ਼ੀਅਮ 'ਚ ਵੀ ਗਏ ਹੋਵੋਗੇ, ਤੁਹਾਡੇ ਟੀਚਰ ਲੈ ਜਾਂਦੇ ਆ। ਉੱਥੇ ਤੁਸੀਂ ਜ਼ੂ ਦੇ ਵਿੱਚ ਵੀ ਗਏ ਹੋਵੋਗੇ ਕਿਤੇ, ਹਨਾ, ਉੱਥੇ ਤੁਸੀਂ ਜਾਨਵਰਾਂ ਬਾਰੇ ਸੁਣਿਆ ਹੋਊ। ਪਰ ਅੱਜ ਜਿਹੜੇ ਤੁਸੀਂ ਘਰ 'ਚ ਆਏ ਹੋ ਨਾ, ਇੱਥੇ ਤੁਸੀਂ ਆਪਣੇ ਆਪ ਬਾਰੇ ਸੁਣਿਆ ਅੱਜ ਵੀ ਤੁਸੀਂ ਕੀ ਹੋ, ਤੁਹਾਡੇ ਆਸ-ਪਾਸ ਕੀ ਹੋ ਰਿਹਾ, ਤੁਹਾਡੀ ਡਿਊਟੀ ਕੀ ਆ, ਤੁਸੀਂ ਵੱਡੇ ਹੋ ਕੇ ਕੀ ਕਰਨਾ। ਵੱਡੇ ਹੋ ਕੇ ਪੈਸਾ ਕਮਾਉਣਾ ਹੀ ਮੈਟਰ ਨਹੀਂ ਕਰਦਾ। ਪੈਸਾ ਤਾਂ ਬਹੁਤ ਕਮਾ ਲੈਂਦੇ ਨੇ ਲੋਕ, ਪਰ ਉਹਨਾਂ ਕੋਲੇ ਉਹਨੂੰ ਵਰਤਣ ਦਾ ਬਲ ਨਹੀਂ ਮਿਲਦਾ। ਸਾਡੇ ਕੋਲੇ ਕਰੋੜਾਂਪਤੀ ਲੋਕ ਬੈਠੇ ਅੰਦਰ, ਜਿਹੜੇ ਕਰੋੜਾਂਪਤੀ ਸੀ ਉਹ ਆਪਣਾ ਮਲ ਮੂਤਰ, ਆਪਣੀ ਟਾਇਲਟ ਖਾ ਰਹੇ ਸੀ, ਗੰਦ ਖਾ ਰਹੇ ਸੀ, ਸੋਝੀ ਨਹੀਂ ਸੀ, ਕੋਈ ਉਹਨਾਂ ਦੀ ਸਪੋਰਟ ਨਹੀਂ ਸੀ ਕਰਦਾ, ਕਿਉਂਕਿ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਉਹ ਚੀਜ਼ਾਂ ਨਹੀਂ ਕੀਤੀਆਂ ਜਿਹੜੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਸੀ। ਇਸ ਕਰਕੇ ਸਭ ਤੋਂ ਪਹਿਲਾਂ ਜਦੋਂ ਅੱਜ ਤੋਂ ਤੀਹ ਸਾਲ ਪਹਿਲਾਂ ਨਾ, ਜਦੋਂ ਤੁਹਾਡੇ ਪੜਦਾਦਾ ਜੀ ਹੁਣੀ ਹੁੰਦੇ ਸੀ, ਉਦੋਂ ਪੰਜਾਬ ਦੇ ਵਿੱਚ ਕੋਈ ਲਵਾਰਸ ਨਹੀਂ ਹੁੰਦਾ ਸੀ, ਕੋਈ ਲੋੜਵੰਦ ਨਹੀਂ ਹੁੰਦਾ ਸੀ, ਪੰਜਾਬ 'ਚ ਕੋਈ ਆਸ਼ਰਮ ਨਹੀਂ ਸੀ ਹੁੰਦਾ ਉਦੋਂ, ਸਿਰਫ ਇੱਕ ਪਿੰਗਲਵਾੜਾ ਸੀਗਾ ਇਕੱਲਾ। ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਆਸ਼ਰਮ ਖੁੱਲ੍ਹ ਗਏ। ਜਿਹੜੇ ਤੁਹਾਡੇ ਪੜਦਾਦਾ ਜੀ ਹੁਣੀ ਹੁੰਦੇ ਸੀ ਨਾ, ਉਹ ਸਾਰੇ ਹੀ ਸਮਾਜ ਸੇਵੀ ਹੁੰਦੇ ਸੀ, ਉਹ ਚੰਗੇ ਇਨਸਾਨ ਸੀ। ਸਭ ਤੋਂ ਪਹਿਲਾਂ ਉਹ ਆਪਣੇ ਆਸ-ਪਾਸ, ਆਪਣੇ ਰਿਸ਼ਤੇਦਾਰੀ 'ਚ, ਆਪਣੇ ਜਾਣਕਾਰ ਦੀ, ਦੋਸਤ ਮਿੱਤਰ ਦੀ, ਕੋਈ ਵੀ ਦੂਰ ਦੀ ਪਿੰਡ ਦੀ ਧੀ, ਮੇਰੇ ਪਿੰਡ ਦਾ ਵਸਿੰਦਾ ਵਾ ਇਹ, ਉਹਦੀ ਬਾਂਹ ਫੜਦੇ ਸੀ। ਰਿਸ਼ਤੇਦਾਰੀ ਤੋਂ ਬਿਨਾਂ ਵੀ ਇੱਕ ਦੂਸਰੇ ਦੀ ਮਦਦ ਕਰਦੇ ਸੀ। ਅੱਜ ਭੈਣ ਭਰਾ ਦੀ ਮਦਦ ਨਹੀਂ ਕਰਦੇ, ਅੱਜ ਮਾਂ ਪਿਓ ਨੂੰ ਛੱਡ ਕੇ ਲੋਕ ਸੁੱਟ ਕੇ ਚਲੇ ਜਾਂਦੇ ਨੇ। ਇੰਨੀ ਗਿਰਾਵਟ ਕਿਉਂ ਆ ਗਈ? ਇੱਦਾਂ ਦੇ ਲੋਕ ਕਿਉਂ ਹੋ ਗਏ? ਕਿਉਂਕਿ ਲੋਕਾਂ ਨੂੰ ਪੈਸੇ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਲੋਕਾਂ ਨੇ ਪੈਸੇ ਨੂੰ ਹੀ ਰੱਬ ਮੰਨ ਲਿਆ। ਜੇ ਤੁਹਾਡੀ ਜੇਬ ਦੇ ਵਿੱਚ ਪੈਸਾ ਹੈਗਾ, ਤੁਸੀਂ ਵੀ ਦੇਖਦੇ ਹੋਵੋਗੇ ਜਿੱਦਣ ਤੁਹਾਡੇ ਕੋਲੇ ਪਾਕਟ ਮਨੀ ਦੋ ਚਾਰ ਸੌ ਵੱਧ ਹੁੰਦੀ ਹੈ, ਤੁਹਾਡੇ ਦੋਸਤ ਵੀ ਵਾਹਵਾ ਨੇੜੇ ਆਉਂਦੇ ਤੁਹਾਡੇ, ਹੈ ਨਾ? ਇੱਦਾਂ ਹੀ ਦੁਨੀਆਂਦਾਰੀ ਹੈ ਪੁੱਤ। ਜਦੋਂ ਤੁਹਾਡੇ ਕੋਲੇ ਵਧੀਆ ਗੱਡੀ ਆ, ਵਧੀਆ ਕੋਠੀ ਆ, ਉਹਨੂੰ ਇੰਜ ਲੱਗਦਾ ਵੀ ਮੈਂ ਦੁਨੀਆ ਮੇਰੇ ਪੈਰਾਂ 'ਚ ਆ ਸਾਰੀ, ਪਰ ਨਹੀਂ, ਵਕਤ ਪੈਣ ਤੇ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ। ਤੇ ਤੁਹਾਡੇ ਕੀਤੇ ਹੋਏ ਕਰਮ ਆ ਜਿਹੜੇ, ਉਹੀ ਤੁਹਾਡੇ ਆਉਣ ਵਾਲੇ ਜੀਵਨ ਦੇ ਵਿੱਚ ਇੰਪਲੀਮੈਂਟ ਹੋਣੇ ਆ। ਅੱਜ ਜੇ ਤੁਸੀਂ ਚੰਗਾ ਬੀਜੋਗੇ ਤਾਂ ਚੰਗਾ ਵੱਢੋਗੇ, ਠੀਕ ਆ? ਸਭ ਤੋਂ ਪਹਿਲਾਂ ਕੀ ਬਣਨਾ?
ਚੰਗੇ ਇਨਸਾਨ।
ਚੰਗੇ ਇਨਸਾਨ ਬਣਨ ਲਈ ਕੋਈ ਡਿਗਰੀਆਂ ਕਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ, ਕਿਤੇ ਹੋਰ ਜਾ ਕੇ ਪੜ੍ਹ ਕੇ ਆਉਣ ਦੀ ਲੋੜ ਨਹੀਂ। ਚੰਗੇ ਇਨਸਾਨ ਬਣਨ ਲਈ ਜਿਹੜੇ ਸਕੂਲ ਤੁਸੀਂ ਪੜ੍ਹਦੇ ਹੋ, ਉੱਥੇ ਪੜ੍ਹ ਕੇ ਵੀ ਤੁਸੀਂ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰ ਸਕਦੇ ਹੋ। ਸਿਰਫ ਆਪਣੇ ਅੰਦਰ ਆਪਣੇ ਦਿਲ ਤੋਂ ਪੁੱਛਣਾ ਹਮੇਸ਼ਾ। ਦਿਲ ਹਮੇਸ਼ਾ ਆਪਾਂ ਨੂੰ ਸਹੀ ਸਿਗਨਲ ਦਿੰਦਾ। ਆਪਣੇ ਦਿਲ ਤੋਂ ਪੁੱਛੋਗੇ ਨਾ ਤਾਂ ਦਿਲ ਤੁਹਾਨੂੰ ਹਮੇਸ਼ਾ ਇਹ ਕਹੂਗਾ, ਸਹੀ ਤੇ ਗਲਤ ਦੇ ਵਿੱਚ ਤੁਹਾਡੇ ਨਾਲ ਖੜੂਗਾ, ਸਹੀ ਫੈਸਲਾ ਲੈਣ ਦੇ ਵਿੱਚ ਤੁਹਾਡੀ ਮਦਦ ਕਰੂਗਾ। ਔਰ ਆਪਣੇ ਰਿਸ਼ਤੇਦਾਰੀਆਂ 'ਚ ਆਪਣੀ ਮੰਮੀ ਦੀ, ਪਾਪਾ ਦੀ ਇੱਜ਼ਤ ਕਰਨੀ ਹੈ, ਚਾਚੇ ਚਾਚੀ ਦੀ, ਤਾਏ ਤਾਈ ਦੀ, ਮਾਮੇ ਮਾਮੀ ਦੀ, ਮਾਸੀ ਭੂਆ, ਜਿੰਨੇ ਤੁਹਾਡੇ ਰਿਸ਼ਤੇਦਾਰ ਆ ਉਹਨਾਂ ਦਾ ਸਾਰਿਆਂ ਦਾ ਇੱਜ਼ਤ ਮਾਣ ਕਰਨਾ, ਉਹਨਾਂ ਦਾ ਪਿਆਰ ਕਰਨਾ। ਤੁਹਾਡੇ ਆਂਢੀ ਗੁਆਂਢੀ ਰਿਸ਼ਤੇਦਾਰੀ 'ਚ ਕੋਈ ਵੀ ਬੰਦਾ, ਜੇ ਤੁਸੀਂ ਉਹਨਾਂ ਦਾ ਸਤਿਕਾਰ ਕਰੋਗੇ, ਉਹਨਾਂ ਨਾਲ ਪਿਆਰ ਕਰੋਗੇ, ਆਪਣੇ ਆਪ ਹੀ ਅੱਗੇ ਦੀ ਅੱਗੇ ਲੋਕ ਇੱਕ ਦੂਜੇ ਨਾਲ ਕਨੈਕਟ ਹੁੰਦੇ ਜਾਣਗੇ ਤੇ ਕੋਈ ਬੰਦਾ ਬੇਸਹਾਰਾ ਨਹੀਂ ਹੋਊਗਾ। ਠੀਕ ਹੈ ਬੱਚਿਓ?
Yes sir.
ਆਪਣੇ ਆਪ ਤੋਂ ਸ਼ੁਰੂਆਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.